ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ The T V N R I. ਤਾਂ ਅੱਜ ਦੇ ਦਿਨ ਇੱਕ ਵੱਡੀ ਇਤਿਹਾਸਿਕ ਘਟਨਾ ਘਟੀ ਸੀ, ਜਿਸ ਦਾ ਜ਼ਿਕਰ ਅਸੀਂ ਅੱਜ ਪ੍ਰੋਗਰਾਮ ਇਤਿਹਾਸ ਏ ਤਵਾਰੀਖ ਦੇ ਵਿੱਚ ਕਰਾਂਗੇ। ਤਾਂ ਮਹਾਰਾਜਾ ਸ਼ੇਰ ਸਿੰਘ ਨੂੰ ਕਤਲ ਕਰਨ ਵਾਲੇ ਸੰਧਾਵਾਲੀਏ ਅੱਜ ਦੇ ਦਿਨ ਮਾਰੇ ਗਏ ਸਨ। ਬੀਤੇ ਦਿਨ ਦੇ ਇਤਿਹਾਸ ਦੇ ਵਿੱਚ ਅਸੀਂ ਜ਼ਿਕਰ ਕੀਤਾ ਹੈ ਕਿ ਕਿਸ ਤਰ੍ਹਾਂ ਮਹਾਰਾਜਾ ਸ਼ੇਰ ਸਿੰਘ ਦਾ ਕਤਲ ਸੰਧਾਵਾਲੀਆਂ ਦੇ ਵੱਲੋਂ ਕੀਤਾ ਜਾਂਦਾ ਏ। ਮਹਾਰਾਜਾ ਸ਼ੇਰ ਸਿੰਘ ਨੂੰ ਗੋਲੀ ਮਾਰ ਦਿੱਤੀ ਜਾਂਦੀ ਹੈ ਅਤੇ ਉਸ ਦੇ ਬਾਰਾਂ ਸਾਲ ਦੇ ਬੱਚੇ ਪ੍ਰਤਾਪ ਸਿੰਘ ਦਾ ਕਤਲ ਵੀ ਲਹਿਣਾ ਸਿੰਘ ਸੰਧਾਵਾਲੀਆ ਦੇ ਵੱਲੋਂ ਕਰ ਦਿੱਤਾ ਜਾਂਦਾ ਏ। ਰੋਂਦੇ ਕੁਰਲਾਉਂਦੇ ਮਾਸੂਮ ਜਵਾਕ ਨੂੰ ਵੀ ਬਖਸ਼ਿਆ ਨਹੀਂ ਜਾਂਦਾ। ਇਸ ਤੋਂ ਬਾਅਦ ਦੋਵਾਂ ਸੰਧਾਵਾਲੀਏ ਅਜੀਤ ਸਿੰਘ ਸੰਧਾਵਾਲੀਆ ਅਤੇ ਲਹਿਣਾ ਸਿੰਘ ਸੰਧਾਵਾਲੀਆ ਧਿਆਨ ਸਿੰਘ ਦੇ ਕੋਲ ਹਜ਼ੂਰੀ ਬਾਗ ਜਾਂਦੇ ਨੇ ਅਤੇ ਗੱਲਬਾਤ ਕਰਨ ਬਹਾਨੇ ਕਿਲ੍ਹੇ ਵਿੱਚ ਲਿਜਾ ਕੇ ਉਸ ਨੂੰ ਵੀ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਏ। ਜਦੋਂ ਉਸ ਦੇ ਪੁੱਤਰ ਹੀਰਾ ਸਿੰਘ ਡੋਗਰਾ ਨੂੰ ਆਪਣੇ ਬਾਪ ਦੇ ਕਤਲ ਦੀ ਖਬਰ ਮਿਲਦੀ ਹੈ ਤਾਂ ਉਹ ਰੋਣਾ ਕੁਰਲਾਉਣਾ ਸ਼ੁਰੂ ਕਰ ਦਿੰਦਾ ਏ। ਪੰਡਤ ਜੱਲਾ ਉਸ ਨੂੰ ਸਲਾਹ ਦਿੰਦਾ ਏ ਕਿ ਉਹ ਫੌਜ ਨੂੰ ਆਪਣੇ ਨਾਲ ਰਲਾ ਲਏ ਅਤੇ ਇਸ ਤੇ ਹੀਰਾ ਸਿੰਘ ਫੌਜ ਨੂੰ ਨਾਲ ਲੈ ਕੇ ਲਾਹੌਰ ਵੱਲ ਚੱਲ ਪੈਂਦਾ ਏ ਅਤੇ ਉਸ ਦੇ ਵੱਲੋਂ ਬੁੱਧੂ ਦੇ ਆਵੇ ਕੋਲ ਜਾ ਕੇ ਡੇਰੇ ਲਾ ਲਏ ਜਾਂਦੇ ਨੇ ਅਤੇ ਇੱਕਦਮ ਫੌਜੀਆਂ ਦੀਆਂ ਤਨਖਾਹਾਂ ਵਧਾ ਕੇ ਉਹ ਉਹਨਾਂ ਨੂੰ ਆਪਣੇ ਹਮਾਇਤੀ ਬਣਾ ਲੈਂਦਾ ਏ। ਹੀਰਾ ਸਿੰਘ ਡੋਗਰਾ ਨੇ ਸੰਧਾਵਾਲੀਆਂ ਨੂੰ ਅੰਗਰੇਜ਼ਾਂ ਦੇ ਏਜੰਟ ਕਹਿ ਕੇ ਫੌਜ ਨੂੰ ਵੀ ਭੜਕਾ ਦਿੱਤਾ। ਫੌਜ ਦੇ ਵੱਲੋਂ ਲਾਹੌਰ ਦੇ ਕਿਲ੍ਹੇ ਉੱਤੇ ਹਮਲਾ ਕਰ ਦਿੱਤਾ ਜਾਂਦਾ ਏ ਅਤੇ ਡੇਢ ਦਿਨ ਦੀ ਲੜਾਈ ਮਗਰੋਂ ਉਹ ਕਿਲ੍ਹਾ ਜਿੱਤ ਲੈਂਦੇ ਨੇ। ਇਸ ਦੌਰਾਨ ਦੋਵੇਂ ਪਾਸੇ ਇੱਕ ਹਜ਼ਾਰ ਬੰਦਾ ਮਾਰਿਆ ਜਾਂਦਾ ਏ। ਲਹਿਣਾ ਸਿੰਘ ਦੇ ਵੀ ਗੋਲੀ ਲੱਗਦੀ ਹੈ ਅਤੇ ਥਾਂ ਹੀ ਉਸ ਦੀ ਮੌਤ ਹੋ ਜਾਂਦੀ ਹੈ। ਦੂਜੇ ਪਾਸੇ ਅਜੀਤ ਸਿੰਘ ਸੰਧਾਵਾਲੀਆ ਸੰਗਲ ਰਾਹੀਂ ਕਿਲ੍ਹੇ ਦੀ ਕੰਧ ਤੋਂ ਉਤਰਨ ਦੀ ਕੋਸ਼ਿਸ਼ ਕਰਦਾ ਏ, ਲੇਕਿਨ ਇੱਕ ਸਿਪਾਹੀ ਉਸ ਨੂੰ ਪਛਾਣ ਲੈਂਦਾ ਏ ਅਤੇ ਫੜ ਕੇ ਉਸ ਦਾ ਵੀ ਸਿਰ ਵੱਢ ਦਿੱਤਾ ਜਾਂਦਾ ਏ। ਅਜੀਤ ਸਿੰਘ ਦੇ ਨਾਲ ਹੀ ਲਹਿਣਾ ਸਿੰਘ ਦਾ ਸਿਰ ਵੱਢ ਕੇ ਕਿਲ੍ਹੇ ਦੇ ਦਰਵਾਜ਼ੇ ਉੱਤੇ ਲਟਕਾ ਦਿੱਤਾ ਜਾਂਦਾ ਏ ਅਤੇ ਇਹਨਾਂ ਦੇ ਹੋਰ ਸਾਥੀਆਂ ਗੁਰਮੁਖ ਸਿੰਘ ਗਿਆਨੀ, ਬੇਲੀ ਰਾਮ ਤੋਸ਼ਾਖਾਨੀਆਂ ਅਤੇ ਰਾਮ ਕਿਸ਼ਨ ਨੂੰ ਵੀ ਫੜ ਕੇ ਬੇਦਰਦੀ ਦੇ ਨਾਲ ਕਤਲ ਕਰ ਦਿੱਤਾ ਜਾਂਦਾ ਏ। ਉਹਨਾਂ ਦੀਆਂ ਲਾਸ਼ਾਂ ਵੀ ਗੰਦਗੀ ਵਿੱਚ ਸੁੱਟ ਕੇ ਜ਼ਮੀਨ ਦੇ ਵਿੱਚ ਦਬਾ ਦਿੱਤੀਆਂ ਜਾਂਦੀਆਂ ਨੇ। ਤਾਂ ਡਾਕਟਰ ਹਰਜਿੰਦਰ ਸਿੰਘ ਦਲਗੀਰ ਆਪਣੀ ਕਿਤਾਬ ਦੇ ਵਿੱਚ ਇਸ ਘਟਨਾਕ੍ਰਮ ਦਾ ਜ਼ਿਕਰ ਕਰਦੇ ਨੇ ਅਤੇ ਦੱਸਦੇ ਨੇ ਕਿ ਕਿਸ ਪ੍ਰਕਾਰ ਕਤਲ ਆ ਜਿਹੜਾ ਉਹ ਮਹਾਰਾਜਾ ਸ਼ੇਰ ਸਿੰਘ ਦਾ ਹੋਇਆ। ਉਸ ਤੋਂ ਬਾਅਦ ਅਗਲੇ ਹੀ ਦਿਨ ਮਹਾਰਾਜਾ ਸ਼ੇਰ ਸਿੰਘ ਨੂੰ ਮਾਰਨ ਵਾਲੇ ਸੰਧਾਵਾਲੀਏ ਨੇ ਜਿਹੜੇ ਉਹ ਵੀ ਮੌਤ ਦੇ ਘਾਟ ਉਤਾਰ ਦਿੱਤੇ ਗਏ। ਤਾਂ ਇਸ ਤੋਂ ਬਾਅਦ ਵੀ ਸਿੱਖ ਇਤਿਹਾਸ ਦੇ ਵਿੱਚ ਬੜੇ ਘਟਨਾਕ੍ਰਮ ਵਾਪਰਦੇ ਨੇ। ਇਸ ਤੋਂ ਬਾਅਦ ਕੀ ਕੁਝ ਹੁੰਦਾ ਏ, ਉਹ ਵੀ ਆਉਣ ਵਾਲੇ ਦਿਨਾਂ ਦੇ ਇਤਿਹਾਸ ਦੇ ਵਿੱਚ ਤੁਹਾਡੇ ਰੂਬਰੂ ਕਰਾਂਗੇ। ਧੰਨਵਾਦ।